ਇਸ ਵੀਡੀਓ ਵਿੱਚ ਇੱਕ ਆਈਫੋਨ ਐਪਸ ਦੀ ਗੱਲ ਕਰਦੇ ਹਾਂ, ਜਿਸ ਨਾਲ ਤੁਸੀਂ Punjabi ਵਿੱਚ ਸਿੱਧਾ ਲਿਖ ਸਕਦੇ ਹੋ ਤੇ ਇਹ ਐਪਸ ਮੁਫਤ ਉਪਲਬਧ ਹੈ। ਇਹ ਜਤਿੰਦਰਪਾਲ ਨਿੱਝਰ ਵੱਲੋਂ ਬਣਾਇਆ ਗਿਆ ਹੈ। ਇਸ ਦਾ ਨਾਮ ਹੈ ਪੁੰਜ ਤਾਰਾ ਬੀ Editor. ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਇਸ ਬਾਰੇ ਹੋਰ ਜਾਣਕਾਰੀ ਲਈ ਇੱਥੇ ਦੱਬਦੇ ਹਾਂ। ਜਿਵੇਂ ਕਿ ਤੁਸੀਂ ਪੜ੍ਹ ਸਕਦੇ ਹੋ ਇਸ ਐਪਸ ਬਾਰੇ ਹੋਰ ਜਾਣਕਾਰੀ। ਇਸ ਸੰਬੰਧੀ ਫੋਟੋਆਂ ਵੀ ਉਪਲਬਧ ਹਨ, ਤੁਸੀਂ ਇੱਥੇ ਦੇਖ ਸਕਦੇ ਹੋ। ਇਹ ਜਤਿੰਦਰਪਾਲ ਨਿੱਝਰ ਵੱਲੋਂ ਬਣਾਇਆ ਗਿਆ ਹੈ ਅਤੇ ਇਸ ਦੇ ਸਾਥੀਆਂ ਵੱਲੋਂ ਡਿਜ਼ਾਈਨ ਕੀਤਾ ਗਿਆ ਹੈ। ਇਸ ਸੰਬੰਧੀ ਹੋਰ ਜਾਣਕਾਰੀ ਲਈ ਤੁਸੀਂ ਉਸ ਨਾਲ ਸੰਪਰਕ ਕਰ ਸਕਦੇ ਹੋ Punjabi Jatt ਡੋਟ ਨੈਟ ਤੇ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਇਹ AnmolLipi keyboard ਤੇ ਆਧਾਰਿਤ ਹੈ। ਊੜਾ ਸੱਸਾ ਦੱਦਾ ਡੱਡਾ ਅਤੇ ਸ਼ਿਫਟ ਬਟਨ ਦੱਬਣ ਨਾਲ ਊੜੇ ਦੀ ਜਗ੍ਹਾ ਐੜਾ ਅਤੇ ਸੱਸੇ ਦੀ ਜਗ੍ਹਾ ਸੱਸੇ ਪੈਰ ਬਿੰਦੀ, ਦੱਦੇ ਦੀ ਜਗ੍ਹਾ ਧੱਦਾ ਤੇ ਡੱਡੇ ਦੀ ਜਗ੍ਹਾ ਟੱਡਾ। ਇੰਟਰਨੈਟ ਤੇ ਤੁਸੀਂ ਦੇਖ ਸਕਦੇ ਹੋ ਕਿ ਇਸ ਦਾ ਸਾਈਜ਼ ਚਾਰ ਬਿੰਦੀ ਅੱਠ ਮੈਗਾਬਾਈਟ ਹੈ ਅਤੇ ਇਹ ਫ੍ਰੀ ਹੈ। ਪੰਜ ਤਾਰਾ ਬੀ Editor ਦਾ keyboard ਕੁਲਪ੍ਰੀਤ ਦੇ Punjabi keyboard ਵਾਂਗ ਦਿਖਾਈ ਦਿੰਦਾ ਹੈ। ਕੁਲਪ੍ਰੀਤ ਦਾ keyboard ਇੱਕ ਡਾਲਰ ਨੜਿਨਵੇਂ ਦਾ ਹੈ। ਇਸ ਦਾ keyboard ਦੇਖਦੇ ਹਾਂ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਕੁਲਪ੍ਰੀਤ ਦੇ keyboard ਤੇ ਵੀ ਊੜਾ ਸੱਸਾ ਦੱਦਾ ਡੱਡਾ ਦਿਖਾਈ ਦੇ ਰਿਹਾ ਹੈ ਅਤੇ ਸ਼ਿਫਟ ਨਾਲ ਐੜਾ ਸੱਸੇ ਪੈਰ ਬਿੰਦੀ ਧੱਦਾ ਤੇ ਢੱਡਾ ਦਿਖਾਈ ਦੇ ਰਿਹਾ ਹੈ। ਇਸ ਤੋਂ ਇਲਾਵਾ ਆਈਫੋਨ ਤੇ ਪੁੰਜ ਲਿਖਣ ਨਾਲ ਇੱਕ ਹੋਰ Punjabi keyboard, ਜਿਸ ਦਾ ਨਾਮ ਹੈ Punjabi Editor, ਫ੍ਰੀ ਮਿਲਦਾ ਹੈ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਮੈਂ Install ਕੀਤਾ ਹੋਇਆ ਹੈ। ਇਸ ਬਾਰੇ ਹੋਰ ਜਾਣਕਾਰੀ ਲੈਂਦੇ ਹਾਂ।
ਇਹ ਫ੍ਰੀ ਹੈ ਅਤੇ ਇਸ ਨਾਲ ਤੁਸੀਂ Roman ਤੋਂ Punjabi ਲਿਖ ਸਕਦੇ ਹੋ, ਜਿਵੇਂ ਕਿ ਇੱਥੇ ਦੇਖ ਸਕਦੇ ਹੋ। ਇਹ ਫੋਟੋਆਂ ਬਾਅਦ ਵਿੱਚ ਕਾਪੀ ਕਰਕੇ ਤੁਸੀਂ ਜਿੱਥੇ ਪਾਉਣਾ ਚਾਹੋ ਪਾ ਸਕਦੇ ਹੋ। ਆਓ ਇਹ ਵੀ ਦੇਖ ਲੈਂਦੇ ਹਾਂ ਇਹ ਕਿਵੇਂ ਵਰਤ ਹੁੰਦਾ ਹੈ। Punjabi Editor ਤੇ ਦੱਬਦੇ ਹਾਂ, ਪਰ Punjabi Editor ਮਤਲਬ Roman ਤੋਂ Punjabi ਲਿਖਦੇ ਸਮੇਂ ਕਈ ਵਾਰ ਮਨ ਚਾਹੁੰਦੇ ਸ਼ਬਦ ਨਹੀਂ ਆਉਂਦੇ। ਜਿਵੇਂ ਕਿ ਲਿਖਦੇ ਹਾਂ ਬਹੁਤ, ਜਿਵੇਂ ਹੀ ਸਪੇਸ ਬਟਨ ਦੱਬਦੇ ਹਾਂ ਤਾਂ ਇਹ ਬੱਬੇ ਥੱਲੇ ਔਂਕੜ ਆ ਗਈ ਹੈ, ਨਾ ਕਿ ਹਾਹੇ ਥੱਲੇ। ਸੋ ਇਸ ਕਰਕੇ ਲਿਖਣਾ ਮੁਸ਼ਕਿਲ ਹੋ ਜਾਂਦਾ ਹੈ। ਚੰਗਾ ਰਹੇਗਾ ਜੇਕਰ ਤੁਸੀਂ ਸਿੱਧਾ ਲਿਖੋ, ਅਤੇ ਸਿੱਧਾ ਲਿਖਣਾ ਸੰਭਵ ਹੈ ਪੁੰਜ ਤਾਰਾ ਬੀ ਐਡੀਟਰ ਨਾਲ, ਜੋ ਕਿ ਮੁਫਤ ਹੈ। ਇੱਥੇ ਦੱਬਦੇ ਹਾਂ। ਇਹ ਪੁੰਜ ਤਾਰਾ ਬੀ ਐਡੀਟਰ ਐਪਸ ਫ੍ਰੀ ਹੈ, ਜਿਸ ਨਾਲ ਤੁਸੀਂ ਸਿੱਧਾ Punjabi ਵਿੱਚ ਲਿਖ ਸਕਦੇ ਹੋ। ਮੇਰੇ ਇੱਥੇ ਗ੍ਰਾਤਿਸ ਜਰਮਨ ਭਾਸ਼ਾ ਵਿੱਚ ਲਿਖਿਆ ਆ ਰਿਹਾ ਹੈ, ਤੁਹਾਡੇ ਇੱਥੇ ਫ੍ਰੀ ਲਿਖਿਆ ਆਵੇਗਾ। ਇਸ ਨੂੰ ਦੱਬ ਦੇਣਾ ਹੈ। ਪਰ ਇੱਥੇ ਦੱਸਣਾ ਜ਼ਰੂਰੀ ਹੈ ਕਿ ਇਸ ਨੂੰ ਜਾਂ ਹੋਰ ਐਪਸ ਜਿਹੜੇ ਫ੍ਰੀ ਹਨ ਨੂੰ Install ਕਰਨ ਲਈ ਜਾਂ ਜਿਨ੍ਹਾਂ ਨੂੰ ਤੁਸੀਂ ਖਰੀਦ ਸਕਦੇ ਹੋ, ਤੁਹਾਡਾ App Store account ਬਣਿਆ ਹੋਣਾ ਜ਼ਰੂਰੀ ਹੈ। ਜੇਕਰ ਤੁਹਾਡਾ App Store account ਬਣਿਆ ਹੈ ਤਾਂ ਤੁਸੀਂ ਇੱਥੇ ਮੇਰੇ ਗ੍ਰਾਤਿਸ ਆ ਰਿਹਾ ਹੈ, ਤੁਹਾਡੇ ਫ੍ਰੀ ਲਿਖਿਆ ਆਵੇਗਾ। ਇਹ ਫ੍ਰੀ ਬਟਨ ਤੇ ਦੱਬ ਦਿਓ। ਫਿਰ ਇੱਥੇ ਮੇਰੇ ਇੰਸਟਾਲੀਅਨ ਲਿਖਿਆ ਆ ਰਿਹਾ ਹੈ, ਤੁਹਾਡੇ ਸ਼ਾਇਦ Install ਲਿਖਿਆ ਆਵੇਗਾ, ਇੱਥੇ ਦੱਬ ਦਿਓ। ਹੁਣ ਜਿਸ ਈਮੇਲ ਅਕਾਊਂਟ ਨਾਲ ਤੁਸੀਂ App Store account ਬਣਾਇਆ ਹੈ ਉਹ ਦਿਖਾਈ ਦੇਵੇਗੀ ਅਤੇ ਤੁਹਾਨੂੰ ਇੱਥੇ ਆਪਣਾ ਐਪਲ I D password ਪਾਉਣਾ ਪਵੇਗਾ। ਪਾਸਵਰਡ ਪਾ ਕੇ ਓਕੇ ਦੱਬ ਦਿਓ ਅਤੇ ਤੁਹਾਡੇ ਡਿਸਪਲੇ ਤੇ ਇੱਕ ਨਵਾਂ ਐਪਸ Install ਹੋਣਾ ਸ਼ੁਰੂ ਹੋ ਜਾਵੇਗਾ। ਇੱਥੇ ਫਿਲਹਾਲ ਵੇਟਿੰਗ ਤੋਂ ਬਾਅਦ ਲੋਡਿੰਗ ਆ ਰਿਹਾ ਹੈ।
ਲਗਭਗ ਚਾਲੀ ਸਕਿੰਟ ਬਾਅਦ ਇਹ Install ਹੋ ਜਾਵੇਗਾ। ਹੁਣ Punjabi Editor ਖੋਲ੍ਹਦੇ ਹਾਂ। ਇਸ ਲਈ ਇੱਥੇ ਦੱਬਦੇ ਹਾਂ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇਹ ਖੁੱਲ੍ਹ ਗਿਆ ਹੈ। ਹੁਣ ਇੱਥੇ ਕਲਿੱਕ ਕਰਦੇ ਹਾਂ, ਪਰ ਇਹ ਫਿਲਹਾਲ ਇੰਗਲਿਸ਼ keyboard ਹੀ ਦਿਖਾ ਰਿਹਾ ਹੈ। ਜੇਕਰ ਇੱਥੇ ਕਲਿੱਕ ਕਰਦੇ ਹਾਂ ਤਾਂ ਸਿਰਫ ਦੋ keyboard ਇੰਗਲਿਸ਼ ਤੇ ਡੱਚ ਹੀ ਦਿਖਾ ਰਿਹਾ ਹੈ। ਮੁੱਖ ਦੀ ਗੱਲ, ਇਹ ਇੰਗਲਿਸ਼ ਦੇ ਅੱਖਰ ਦਿਖਾ ਰਿਹਾ, ਪਰ ਫਿਰ ਵੀ ਕੁਝ ਲਿਖਦੇ ਹਾਂ। Hardeep ਲਿਖਦੇ ਹਾਂ ਅਤੇ ਖਾਲੀ ਥਾਂ ਬਟਨ ਦੱਬਦੇ ਹਾਂ। ਜਿਵੇਂ ਕਿ ਇਹ Roman Punjabi ਵਿੱਚ ਲਿਖਿਆ ਸੀ ਅਤੇ Gurmukhi ਵਿੱਚ ਬਦਲ ਗਿਆ ਹੈ। ਅਸਲ 'ਚ ਆਪਾਂ ਤਾਂ ਸਿੱਧਾ ਲਿਖਣਾ ਚਾਹੁੰਦੇ ਸੀ, ਪਰ ਜਿਵੇਂ ਕਿ ਇੱਥੇ ਉੱਪਰ ਆ ਰਿਹਾ ਹੈ Punjabi Editor, ਤਾਂ ਇਹ ਇਸ ਵਾਲਾ Punjabi Editor ਵਾਂਗ ਕੰਮ ਕਰ ਰਿਹਾ ਹੈ ਅਤੇ ਦਿਖਾ ਵੀ ਇਸੇ ਤਰ੍ਹਾਂ, ਮਤਲਬ Punjabi Gurmukhi ਵਿੱਚ ਲਿਖਿਆ ਹੈ, ਐਡੀਟਰ ਇੰਗਲਿਸ਼ ਵਿੱਚ। ਸੋ ਇਹ Punjabi Editor ਸਹੂਲਤ ਵੀ Roman ਤੋਂ Punjabi ਲਿਖਣ ਦੀ ਸਹੂਲਤ ਹੈ। ਦੁਬਾਰਾ ਇੱਥੇ ਕਲਿੱਕ ਕਰਕੇ ਤੁਸੀਂ ਇਸ ਦੀ ਚੋਣ ਕਰ ਸਕਦੇ ਹੋ, ਮਤਲਬ ਚੋਣ ਕਰਕੇ ਕਾਪੀ ਕਰ ਸਕਦੇ ਹੋ ਅਤੇ ਹੋਰ ਜਗ੍ਹਾ ਤੇ ਪਾ ਸਕਦੇ ਹੋ। ਹੁਣ ਡਨ ਤੇ ਕਲਿੱਕ ਕਰਦੇ ਹਾਂ। ਸੋ ਇੱਥੇ ਥੱਲੇ ਕੁਝ ਹੋਰ ਸਹੂਲਤਾਂ ਹੈ, ਇਹ ਕਾਪੀ ਕਰਨ ਦੀ ਵੀ ਸਹੂਲਤ ਹੈ। ਸੋ ਜਿਵੇਂ ਕਿ ਇਸ ਨੇ ਨੋਟ ਕਰ ਲਿਆ ਕਿ ਵਿੱਚ Hardeep ਲਿਖਿਆ ਹੈ, ਤਾਂ ਅਸੀਂ ਇੱਥੇ ਠੀਕ ਆ ਬਟਨ ਤੇ ਦੱਬ ਦਿੰਦੇ ਹਾਂ। ਸੋ Hardeep ਕਾਪੀ ਹੋ ਗਿਆ ਹੈ ਅਤੇ ਇੱਥੇ ਐਸ ਐਮ ਐਸ ਭੇਜਣ ਦੀ ਵੀ ਸਹੂਲਤ ਉਪਲਬਧ ਹੈ। ਇੱਥੇ ਦੱਬਦੇ ਹਾਂ। ਸੋ ਇੱਥੇ ਤੁਸੀਂ ਨੰਬਰ ਪਾ ਕੇ ਇਹ Hardeep ਲਿਖਿਆ ਭੇਜ ਸਕਦੇ ਹੋ। ਇੱਥੇ ਕੈਂਸਲ ਤੇ ਦੱਬਦੇ ਹਾਂ ਅਤੇ ਇੱਕ ਹੋਰ ਸਹੂਲਤ ਈਮੇਲ ਵੀ ਭੇਜ ਸਕਦੇ ਹੋ। ਜਿਵੇਂ ਕਿ ਹੁਣ ਤੁਸੀਂ ਚੰਗੀ ਤਰ੍ਹਾਂ ਦੇਖ ਸਕਦੇ ਹੋ, ਇਹ ਚਾਰ ਸਹੂਲਤਾਂ ਉਪਲਬਧ ਹਨ। ਇੱਥੇ ਈਮੇਲ ਤੇ ਦੱਬਦੇ ਹਾਂ। ਸੋ ਇੱਥੇ ਤੁਹਾਨੂੰ ਆਪਣਾ ਅਕਾਊਂਟ ਵਗੈਰਾ ਸੈਟਿੰਗ ਕਰਨੀ ਪਵੇਗੀ।
ਹੁਣ ਇੱਥੇ ਦੱਬਦੇ ਹਾਂ। ਸੋ ਹੁਣ ਇਸ ਬਾਰੇ ਤੁਸੀਂ ਜਾਣਕਾਰੀ ਲੈ ਸਕਦੇ ਹੋ। ਦੁਬਾਰਾ ਕਲਿੱਕ ਕਰਨ ਤੇ ਬੰਦ ਹੋ ਜਾਂਦਾ ਹੈ ਪੇਜ। ਇਸ ਕਾਂਟੇ ਤੇ ਦੱਬਣ ਨਾਲ ਲਿਖਿਆ ਮਿਟ ਜਾਂਦਾ ਹੈ। ਸੋ ਜਿਵੇਂ Hardeep ਮਿਟ ਗਿਆ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕੁਛ ਨਹੀਂ ਲਿਖਿਆ, ਅਤੇ ਫਿਰ ਇੱਥੇ ਕਾਪੀ ਕਰਨ ਦੀ ਸਹੂਲਤ 'ਤੇ ਦੱਬਦੇ ਹੋ ਤਾਂ ਇਹ ਲਿਖਿਆ ਆ ਜਾਂਦਾ ਹੈ। ਸੋ ਹੋਰ ਜਾਣਕਾਰੀ ਲਈ ਇੱਥੇ ਦੱਬਦੇ ਹਾਂ ਸਵਾਲੀਆ ਚਿੰਨ੍ਹ ਤੇ। ਸੋ ਇੱਥੇ ਤੁਸੀਂ ਪੜ੍ਹ ਸਕਦੇ ਹੋ, Type the Punjabi words in English and press space, ਅਤੇ ਤੁਸੀਂ ਆਪ ਵੀ ਪੜ੍ਹ ਸਕਦੇ ਹੋ। ਪਰ ਆਪਾਂ ਤਾਂ Punjabi ਸਿੱਧਾ ਲਿਖਣਾ ਚਾਹੁੰਦੇ ਸਨ। ਇਹ Roman ਤੋਂ Punjabi ਦੀ ਸਹੂਲਤ ਆ ਗਈ ਹੈ, ਜਿਵੇਂ ਕਿ ਇੱਕ ਹੋਰ ਐਪਸ ਵਿੱਚ ਦਿਖਾਈ ਗਈ ਸੀ। ਸੋ ਸਿੱਧਾ ਲਿਖਣ ਲਈ ਜਿਵੇਂ ਕਿ ਇੱਥੇ ਲਿਖਿਆ ਹੈ Punjabi keyboard. ਸੋ Punjabi keyboard ਲਈ ਸਾਨੂੰ ਇਸ ਤਰ੍ਹਾਂ ਕਰਨਾ ਪਵੇਗਾ, ਜਿਵੇਂ ਕਿ ਤੁਸੀਂ ਪੜ੍ਹ ਸਕਦੇ ਹੋ। ਹੁਣ ਇੱਥੇ ਡਨ ਤੇ ਦੱਬਦੇ ਹਾਂ ਅਤੇ ਆਈਫੋਨ ਨੂੰ ਟੇਢਾ ਕਰਦੇ ਹਾਂ। ਜਿਵੇਂ ਹੀ ਜਿਵੇਂ ਹੀ ਤੁਸੀਂ ਆਈਫੋਨ ਨੂੰ ਟੇਢਾ ਕਰੋਗੇ ਤਾਂ ਇਹ Punjabi keyboard ਦੀ ਸਹੂਲਤ ਬਣ ਜਾਵੇਗੀ। ਹੁਣ ਇੱਥੇ ਦੱਬਦੇ ਹਾਂ ਅਤੇ Punjabi keyboard, ਜੋ ਕਿ AnmolLipi ਤੇ ਆਧਾਰਿਤ ਹੈ, ਦਿਖਾਈ ਦੇਵੇਗਾ। ਜਿਵੇਂ ਕਿ ਪਹਿਲਾਂ ਗੱਲ ਕੀਤੀ ਸੀ, ਊੜਾ ਸੱਸਾ ਦੱਦਾ ਡੱਡਾ ਦਿਖਾਈ ਦੇ ਰਿਹਾ ਹੈ ਅਤੇ ਸ਼ਿਫਟ ਦੱਬਣ ਨਾਲ ਐੜਾ ਸੱਸੇ ਪੈਰ ਬਿੰਦੀ ਤੇ ਹੋਰ ਦਿਖਾਈ ਦੇ ਰਹੇ ਹਨ। ਜੇਕਰ ਤੁਸੀਂ ਇਹ ਬਿੰਦੀ ਸਵਾਲੀਆ ਚਿੰਨ੍ਹ ਇੱਕ ਦੋ ਤਿੰਨ ਬਟਨ ਦੱਬਦੇ ਹੋ ਤਾਂ ਹੋਰ ਸਹੂਲਤ ਦਿਖਾਈ ਦਿੰਦੀ ਹੈ। ਸੋ ਇਹ keyboard ਤਿੰਨ ਤਹਿਆਂ ਤੇ ਉਪਲਬਧ ਹੈ। ਦੁਬਾਰਾ ਇਸ ਨੂੰ ਦੱਬਣ ਤੇ ਇਹ ਪਹਿਲੀ ਸਹੂਲਤ ਆ ਜਾਂਦੀ ਹੈ। ਸੋ ਹੁਣ ਇੱਥੇ ਕੁਝ ਲਿਖਦੇ ਹਾਂ, Hardeep. ਸੋ ਬਿਹਾਰੀ ਪਾਉਣ ਲਈ ਸ਼ਿਫਟ ਦੱਬਣਾ ਪਵੇਗਾ, ਫਿਰ ਦੁਬਾਰਾ ਸ਼ਿਫਟ ਦੱਬੋ ਪੱਪਾ, ਫਿਰ ਸਿਹਾਰੀ, ਫਿਰ ਸੱਸਾ ਅਤੇ ਟਿੱਪੀ ਮੰਮੇ ਤੇ ਹੈ, ਸ਼ਿਫਟ ਦੱਬਦੇ ਹਾਂ। ਸੋ ਕੌਮਾ ਪਾਉਣ ਲਈ ਬਿੰਦੀ ਸਵਾਲੀਆ ਚਿੰਨ੍ਹ ਇੱਕ ਦੋ ਤਿੰਨ ਤੇ ਦੱਬਦੇ ਹਾਂ, ਫਿਰ ਖਾਲੀ ਥਾਂ। ਹੁਣ ਜਮਸ਼ੇਰ ਲਿਖਦੇ ਹਾਂ।
ਜੱਜੇ ਪੈਰ ਬਿੰਦੀ, ਸੱਸੇ ਸੱਸੇ ਪੈਰ ਬਿੰਦੀ ਲਈ ਫੇਰ ਸ਼ਿਫਟ, ਫਿਰ ਇੱਕ ਲਾਮ, ਫਿਰ ਕੋਮਾ। ਹੁਣ ਇਸ ਨੂੰ ਕਾਪੀ ਕਰਨ ਲਈ ਇੱਥੇ ਗੱਭੇ ਜਾ ਕੇ ਦੋ ਵਾਰੀ ਕਲਿੱਕ ਕਰੋ ਅਤੇ ਹੁਣ ਇਹ ਉੱਪਰ ਵਾਲੇ ਨੂੰ ਦਬ ਦੱਬ ਕੇ ਦੱਬੀ ਰੱਖਣਾ ਹੈ, ਸ਼ੁਰੂਆਤ 'ਚ ਲੈ ਜਾਓ। ਸੋ Hardeep, ਹੁਣ ਥੱਲੇ ਵਾਲੇ ਨੂੰ ਦੱਬੀ ਰੱਖਣਾ ਹੈ ਅਤੇ ਆਖਿਰ ਤੱਕ ਲੈ ਜਾਓ। ਹੁਣ ਕਾਪੀ ਕਰ ਲਓ। ਹੁਣ ਤੁਸੀਂ ਆਪਣੀ ਫੇਸਬੁੱਕ ਤੇ ਪਾ ਸਕਦੇ ਹੋ, ਜਾਂ ਜਦੋਂ ਤੁਸੀਂ ਇੱਥੇ ਦੋ ਵਾਰੀ ਦੱਬਦੇ ਹੋ ਤਾਂ ਸਿਲੈਕਟ ਆਲ ਦੀ ਚੋਣ ਕਰ ਸਕਦੇ ਹੋ। ਸਿਹਾਰੀ ਤੁਸੀਂ ਅੱਖਰ ਤੋਂ ਪਹਿਲਾਂ ਵੀ ਪਾ ਸਕਦੇ ਹੋ, ਅੱਖਰ ਤੋਂ ਬਾਅਦ ਵੀ ਪਾ ਸਕਦੇ ਹੋ। ਅੱਖਰ ਤੋਂ ਪਹਿਲਾਂ ਪਾਉਂਦੇ ਹਾਂ, ਸਿਹਾਰੀ ਪਾਤੀ, ਫਿਰ ਲੱਲਾ ਦੱਬਦੇ ਹਾਂ। ਹੁਣ ਸਿਹਾਰੀ ਬਾਅਦ ਵਿੱਚ ਪਾਵਾਂਗੇ, ਪਹਿਲਾਂ ਖੱਖਾ ਲਿਖਦੇ ਹਾਂ। ਆਪਾਂ ਲਿਖਣਾ ਚਾਹੁੰਦੇ ਹਾਂ ਸ਼ਬਦ ਲਿਖਿਆ, ਖੱਖਾ ਪਾਉਂਦੇ ਹਾਂ। ਹੁਣ ਦੁਬਾਰਾ ਸਿਹਾਰੀ ਪਾਉਂਦੇ ਹਾਂ। ਸੋ ਜਿਵੇਂ ਕਿ ਤੁਸੀਂ ਦੇਖਿਆ, ਸਿਹਾਰੀ ਤੁਸੀਂ ਪਹਿਲਾਂ ਵੀ ਪਾ ਸਕਦੇ ਹੋ, ਬਾਅਦ ਵਿੱਚ ਵੀ ਪਾ ਸਕਦੇ ਹੋ। ਸਿਹਾਰੀ ਖਿਸਕ ਕੇ ਅੱਖਰ ਤੋਂ ਪਹਿਲਾਂ ਆ ਜਾਵੇਗੀ। ਲਿਖਦੇ ਸਮੇਂ ਇੱਕ ਨੁਕਸ ਲੱਭਿਆ ਹੈ, ਉਹ ਹੈ ਕਿ ਫੱਫੇ ਪੈਰ ਬਿੰਦੀ ਦੀ ਸਹੂਲਤ ਨਹੀਂ ਉਪਲਬਧ। ਮੁਫਤ ਸ਼ਬਦ ਲਿਖਦੇ ਸਮੇਂ ਫੱਫੇ ਪੈਰ ਬਿੰਦੀ ਵਾਲਾ ਅੱਖਰ ਨਹੀਂ ਮਿਲਿਆ ਜਾਂ ਪੈਰ ਬਿੰਦੀ ਦੀ ਸਹੂਲਤ ਨਹੀਂ ਹੈ। ਸੋ ਸਾਰੇ keyboard ਤੇ ਦੇਖਦੇ ਹਾਂ। ਜਿਵੇਂ ਕਿ ਤੁਸੀਂ ਇੱਥੇ ਦੇਖ ਸਕਦੇ ਹੋ, ਕੱਲਾ ਲੱਲਾ ਉਪਲਬਧ ਹੈ, ਇੱਥੇ ਜੱਜੇ ਪੈਰ ਬਿੰਦੀ ਵੀ ਹੈ ਅਤੇ ਸ਼ਿਫਟ ਦੱਬਣ ਤੇ ਇਹ ਗੱਗੇ ਪੈਰ ਬਿੰਦੀ ਵੀ ਹੈ, ਲੱਲੇ ਪੈਰ ਬਿੰਦੀ ਵੀ ਹੈ। ਉਹ ਇਸ ਕਰਕੇ ਕਿਉਂਕਿ AnmolLipi ਦੇ keyboard ਤੇ ਬਾਕੀ ਸਾਰੇ ਅੱਖਰ ਤੇ ਲਗਾ ਮਾਤਰਾ ਇਹ ਤਿੰਨੇ ਲਾਈਨਾਂ ਦੇ ਵਿੱਚ ਹਨ, ਪਰ ਇਹ ਫੱਫੇ ਪੈਰ ਬਿੰਦੀ ਤੇ ਖੱਖੇ ਪੈਰ ਬਿੰਦੀ ਤੇ ਅੱਧਕ ਉੱਪਰਲੀ ਲਾਈਨ ਵਿੱਚ ਹੈ ਅੱਧਕ। ਅਤੇ ਆਈਫੋਨ ਵਿੱਚ ਨੰਨੇ ਵਾਲੇ ਬਟਨ ਤੇ ਸ਼ਿਫਟ ਦੱਬਣ ਨਾਲ ਅੱਧਕ ਆਉਂਦੀ ਹੈ। ਇਹ ਅੱਧਕ ਸੈੱਟ ਕਰ ਦਿੱਤੀ ਹੈ, ਜਦ ਕਿ AnmolLipi ਤੇ ਨੰਨੇ ਦੇ ਨਾਲ ਬਿੰਦੀ ਸੈੱਟ ਹੈ, ਉੱਪਰ ਵਾਲੀ ਬਿੰਦੀ। ਸੋ ਵੈਸੇ ਤਾਂ ਇਹ ਇੱਕ ਦੋ ਤਿੰਨ ਬਟਨ ਦੱਬਣ ਨਾਲ ਇਹ ਬਿੰਦੀ ਦੀ ਸਹੂਲਤ ਵੀ ਉਪਲਬਧ ਹੈ। ਸੋ ਕਹਿਣ ਤੋਂ ਭਾਵ ਇਹ ਖੱਖੇ ਪੈਰ ਬਿੰਦੀ ਅਤੇ ਫੱਫੇ ਪੈਰ ਬਿੰਦੀ ਵਾਲਾ ਅੱਖਰ ਨਹੀਂ ਲੱਭਿਆ, ਇਹ ਕਿਤੇ ਸੈੱਟ ਨਹੀਂ ਕੀਤਾ ਹੋਇਆ। ਇਹ ਵਾਲੀ ਬਿੰਦੀ ਇੰਗਲਿਸ਼ ਵਾਲੀ ਬਿੰਦੀ ਹੈ, ਜੇਕਰ ਤੁਸੀਂ ਖੱਖਾ ਪਾ ਕੇ ਖੱਖਾ ਪਾਉਂਦੇ ਹਾਂ ਅਤੇ ਇਹ ਬਿੰਦੀ ਦੱਬਦੇ ਹੋ ਤਾਂ ਉਹ ਨਾਲ ਪੈਂਦੀ ਹੈ, ਨਾ ਕਿ ਖੱਖੇ ਦੇ ਪੈਰ 'ਚ। ਸੋ ਜਾਂ ਤਾਂ ਬਿੰਦੀ ਵੀ ਸੈੱਟ ਕੀਤੀ ਜਾ ਸਕਦੀ ਹੈ ਜਿਸ ਨਾਲ ਅੱਖਰ ਦੇ ਪੈਰ ਵਿੱਚ ਬਿੰਦੀ ਪੈ ਜਾਵੇ, ਜਿਵੇਂ ਕਿ Unicode ਦੇ ਵਿੱਚ ਹੈ। Gurmukhi Unicode keyboard ਵਿੱਚ ਵੀ ਇੱਕ ਪੈਰ ਬਿੰਦੀ ਆਉਂਦੀ ਹੈ ਜੋ ਕਿ ਲੱਲੇ ਤੇ ਹੈ, ਸ਼ਿਫਟ ਨਾਲ ਪੈਰ ਬਿੰਦੀ ਆਉਂਦੀ ਹੈ ਅਤੇ ਇਹ ਪੈਰ ਬਿੰਦੀ ਸਾਰੇ ਅੱਖਰਾਂ ਵਿੱਚ ਫਿੱਟ ਹੋ ਜਾਂਦੀ ਹੈ। ਇਹ Gurmukhi uni keyboard layout doctor Dhani Ram Chatrik web ਤੇ ਆਧਾਰਿਤ ਹੈ। ਕਹਿਣ ਤੋਂ ਭਾਵ ਜੇਕਰ ਇਹ ਪੈਰ ਬਿੰਦੀ Punjabi keyboard ਆਈਫੋਨ ਵਾਲਾ ਤੇ ਫਿੱਟ ਕਰ ਦਿੱਤੀ ਜਾਵੇ ਤਾਂ ਬਹੁਤ ਸਾਰੀ ਅੱਖਰਾਂ ਦੀ ਬੱਚਤ ਹੋ ਸਕਦੀ ਹੈ। ਇਸੇ ਤਰ੍ਹਾਂ ਇਹ AnmolLipi ਤੇ ਆਧਾਰਿਤ Unicode ਦਾ keyboard ਹੈ। ਇਸ ਤੇ ਵੀ ਲੱਲੇ ਤੇ ਸ਼ਿਫਟ ਬਟਨ ਦੱਬਣ ਨਾਲ ਇਹ ਪੈਰ ਬਿੰਦੀ ਆਉਂਦੀ ਹੈ। ਇਹ ਆਈਫੋਨ keyboard ਤੇ ਸ਼ਿਫਟ ਬਟਨ ਦੱਬਣ ਨਾਲ ਇਹ ਬਣਿਆ ਬਣਾਇਆ ਅੱਖਰ ਹੈ ਲੱਲੇ ਪੈਰ ਬਿੰਦੀ ਵਾਲਾ। ਜੇ ਤੇ ਪੈਰ ਬਿੰਦੀ ਕੱਲੀ ਫਿੱਟ ਕਰ ਦਿੱਤੀ ਜਾਵੇ ਤਾਂ ਇਹ ਸਾਰੇ ਪੈਰ ਬਿੰਦੀ ਵਾਲੇ ਅੱਖਰਾਂ 'ਚ ਫਿੱਟ ਹੋ ਸਕਦੀ ਹੈ ਅਤੇ ਜਗ੍ਹਾ ਦੀ ਬੱਚਤ ਹੋ ਸਕਦੀ ਹੈ। ਸੋ ਹੁਣ ਇਸ ਨੂੰ ਕਾਪੀ ਕਰਦੇ ਹਾਂ ਅਤੇ ਫੇਸਬੁੱਕ ਤੇ ਪਾਉਂਦੇ ਹਾਂ। ਜਦੋਂ ਤੁਸੀਂ ਇੱਥੇ ਇੱਕ ਵਾਰੀ ਕਲਿੱਕ ਕਰੋਗੇ ਤਾਂ ਸਿਲੈਕਟ ਆਲ ਦੀ ਸਹੂਲਤ ਆ ਜਾਂਦੀ ਹੈ। ਹੁਣ ਇੱਥੇ ਦੱਬ ਦਿੰਦੇ ਹਾਂ, ਫਿਰ ਇਹ ਚੋਣ ਹੋ ਗਈ ਹੈ ਸਾਰੇ ਦੀ। ਕਾਪੀ ਕਰਦੇ ਹਾਂ। ਕਾਪੀ ਕਰਕੇ ਆਓ ਹੁਣ ਤੁਹਾਨੂੰ ਇੱਕ ਹੋਰ ਐਪਸ ਦੀ ਵੀਡੀਓ ਦਿਖਾਉਂਦੇ ਹਾਂ ਜੋ ਕਿ ਸ਼ਾਇਦ ਖਰੀਦਣਾ ਪੈਂਦਾ ਹੈ। ਉਸ ਵਿੱਚ AnmolLipi keyboard ਤੇ ਆਧਾਰਿਤ ਤੋਂ ਇਲਾਵਾ ਜਿਹੜੇ AnmolLipi ਵਿੱਚ ਨਹੀਂ ਲਿਖ ਸਕਦੇ ਸਿੱਧਾ ਉਹ ਊੜਾ ਐੜਾ ਈੜੀ ਦੀ ਸਹੂਲਤ ਨਾਲ ਲਿਖ ਸਕਦੇ ਹਨ। ਚੰਗਾ ਰਹੇਗਾ ਇਹ ਮੁਫਤ keyboard ਐਪਸ ਵਿੱਚ ਇਹ ਵੀ ਸਹੂਲਤ ਪਾ ਦਿੱਤੀ ਜਾਵੇ ਤਾਂ ਕਿ ਜਿਨ੍ਹਾਂ ਨੂੰ AnmolLipi ਵਿੱਚ ਲਿਖਣਾ ਨਹੀਂ ਆਉਂਦਾ ਉਹ ਵੀ ਆਸਾਨੀ ਨਾਲ Punjabi ਵਿੱਚ ਆਈਫੋਨ ਤੇ ਲਿਖ ਸਕਣ। ਅਤੇ ਦੂਸਰੀ ਇਸ ਸਹੂਲਤ ਦੀ ਖਾਸੀਅਤ ਇਹ ਹੈ, ਇਸ ਸਹੂਲਤ ਵਿੱਚ ਇੱਕ ਬਟਨ ਵਿੱਚ ਹੋਰ ਕਈ ਬਟਨ ਹਨ, ਜਿਵੇਂ ਸੱਸਾ ਦੱਬਣ ਤੇ ਸੱਸਾ ਪੈਰ ਬਿੰਦੀ ਬਟਨ ਵੀ ਦਿਖਾਈ ਦਿੰਦਾ ਹੈ। ਤੁਸੀਂ ਉਸ ਸੱਸੇ ਪੈਰ ਬਿੰਦੀ ਵਾਲੇ ਬਟਨ ਦੀ ਵੀ ਚੋਣ ਕਰ ਸਕਦੇ ਹੋ। ਆਓ ਦੇਖੀਏ, ਲਾਮ ਤੇ ਦੁਲਾਵਾਂ ਹਨ, ਸਿਹਾਰੀ ਤੇ ਬਿਹਾਰੀ ਵੀ ਹੈ, ਕੰਨੇ ਤੇ ਹੋਰ ਚਾਰ ਬਟਨ ਹਨ, ਊੜੇ ਤੇ ਵੀ ਤਿੰਨ ਬਟਨ ਹਨ, ਜੱਜੇ ਤੇ ਜੱਜੇ ਪੈਰ ਬਿੰਦੀ ਵਾਲਾ ਵੀ ਸਹੂਲਤ ਹੈ, ਸੱਸੇ ਤੇ ਵੀ ਸੱਸੇ ਪੈਰ ਬਿੰਦੀ ਵਾਲੀ ਸਹੂਲਤ ਹੈ। ਸੋ ਜੇਕਰ ਇਹ ਸਹੂਲਤ ਵੀ ਪਾ ਦਿੱਤੀ ਜਾਵੇ ਤਾਂ ਜਿਹੜੇ AnmolLipi ਨਾਲ ਨਹੀਂ ਲਿਖ ਸਕਦੇ, ਮਤਲਬ AnmolLipi keyboard ਤੇ ਆਧਾਰਿਤ ਨਹੀਂ ਲਿਖ ਸਕਦੇ, ਤਾਂ ਉਹਨਾਂ ਲਈ ਵੀ ਇਸ ਸਹੂਲਤ ਨਾਲ ਲਿਖਣਾ ਆਸਾਨੀ ਹੋਵੇਗੀ। ਹੁਣ ਤੁਸੀਂ ਆਪਣੀ ਫੇਸਬੁੱਕ ਤੇ ਲੌਗਇਨ ਕਰਕੇ ਆਈਫੋਨ ਤੇ ਤੁਹਾਨੂੰ ਇੱਥੇ ਇੱਕ ਵਾਰੀ ਦੱਬਣਾ ਪਵੇਗਾ।
ਤਾਂ ਪੇਸਟ ਸਹੂਲਤ ਆ ਜਾਵੇਗੀ, ਤਾਂ ਪੇਸਟ ਤੇ ਦੱਬ ਦਿਓ। ਸੋ ਕਾਪੀ ਕੀਤਾ ਹੋਇਆ ਆ ਗਿਆ ਹੈ ਅਤੇ ਪੋਸਟ ਦੱਬ ਦਿਓ। ਸੋ ਪੋਸਟ ਹੋ ਗਿਆ ਹੈ। ਤਾਜ਼ਾ ਕਰਦੇ ਹਾਂ ਪੇਜ। ਜਿਵੇਂ ਕਿ ਤੁਸੀਂ ਦੇਖਿਆ, ਇਹ ਸਿਹਾਰੀ ਤੇ ਅਦਿੱਖ ਅੱਖਰਾਂ ਦਾ ਅਜੇ ਸਮੱਸਿਆ ਆ ਰਹੀ ਹੈ, ਪਰ ਜਿਹੜੀ ਸਿਹਾਰੀ ਆਪਾਂ ਅੱਖਰ ਤੋਂ ਬਾਅਦ ਪਾਈ ਸੀ ਉਹ ਸਹੀ ਪਈ ਹੈ। ਸੋ ਕਹਿਣ ਤੋਂ ਭਾਵ ਸਿਹਾਰੀ ਅੱਖਰ ਤੋਂ ਬਾਅਦ ਹੀ ਪਵੇਗੀ, ਜੇਕਰ ਤੁਸੀਂ ਪਹਿਲਾਂ ਪਾਉਂਦੇ ਹੋ ਤਾਂ ਇਹ ਨਹੀਂ ਜੁੜੇਗੀ। ਦਿਲਚਸਪ ਗੱਲ ਹੈ ਕਿ ਆਈਫੋਨ ਤੇ ਇਹ ਸਹੀ ਦਿਖਾ ਰਹੇ ਹੈ। ਆਈਫੋਨ ਤੇ ਕੋਈ ਸਿਹਾਰੀ ਸਮੱਸਿਆ ਨਹੀਂ ਹੈ ਜਾਂ ਕੰਨਾ ਸਮੱਸਿਆ ਨਹੀਂ ਹੈ ਜਾਂ ਅਦਿੱਖ ਅੱਖਰਾਂ ਦੀ ਸਮੱਸਿਆ ਨਹੀਂ ਹੈ, ਪਰ ਜੇਕਰ ਤੁਸੀਂ ਕੰਪਿਊਟਰ ਤੇ ਦੇਖੋ ਤਾਂ ਇਹ ਅਦਿੱਖ ਅੱਖਰਾਂ, ਮਤਲਬ ਈੜੀ ਤੇ ਐੜਾ, ਊੜੇ ਵਾਲਾ ਅੱਖਰ ਕੋਈ ਆਪਾਂ ਲਿਖਿਆ ਨਹੀਂ ਸੀ ਅਤੇ ਸਿਹਾਰੀ ਸਮੱਸਿਆ ਦਿਖਾ ਰਿਹਾ ਹੈ। ਇਸ ਐਪਸ ਵਿੱਚ ਵੀ ਸਹੂਲਤ ਹੈ ਕਿ ਤੁਸੀਂ ਕਾਪੀ ਕਰ ਸਕਦੇ ਹੋ, ਜਿਵੇਂ ਕਿ ਉੱਪਰ ਲਿਖਿਆ ਆ ਰਿਹਾ ਹੈ ਕਾਪੀ। ਜਦੋਂ ਤੁਸੀਂ ਇੱਥੇ ਕਾਪੀ ਨੂੰ ਦੱਬੋਗੇ ਤਾਂ ਇਹ ਐਪਸ ਦੀ ਸਹੂਲਤ ਆ ਜਾਂਦੀ ਹੈ ਕਿ ਤੁਸੀਂ ਇਸ ਟੈਕਸਟ ਨੂੰ ਕਾਪੀ ਕਰਨਾ ਚਾਹੁੰਦੇ ਹੋ। ਇੱਥੇ ਠੀਕ ਆ ਬਟਨ ਤੇ ਦੱਬ ਦਿੰਦੇ ਹਾਂ। ਫੇਸਬੁੱਕ ਖੋਲ੍ਹ ਕੇ ਟਿੱਪਣੀ ਕਰ ਸਕਦੇ ਹੋ, ਇੱਥੇ ਦੱਬ ਕੇ ਕਮੈਂਟ ਅਤੇ ਇੱਥੇ ਇੱਕ ਵਾਰੀ ਦੱਬ ਕੇ ਇੱਥੇ ਪੇਸਟ ਤੇ ਦੱਬ ਸਕਦੇ ਹੋ ਅਤੇ ਪੋਸਟ ਤੇ ਦੱਬ ਸਕਦੇ ਹੋ। ਇਹ ਕੁਲਪ੍ਰੀਤ ਵਾਲਾ ਐਪਸ ਸਹੀ ਹੈ, ਪਰ ਇਹ ਲਗਭਗ ਦੋ ਡਾਲਰ ਦਾ ਹੈ। ਇਸ ਵਿੱਚ ਪਹਿਲਾਂ ਤੋਂ ਹੀ ਅਧਿਕ ਅੱਖਰਾਂ ਦੀ ਸਮੱਸਿਆ ਨੂੰ ਦੇਖਦੇ ਹੋਏ ਇਹ ਬਣੇ ਬਣਾਏ ਅਧਿਕ ਅੱਖਰ, ਮਤਲਬ ਨਾਲ ਸਾਰੇ ਤਰ੍ਹਾਂ ਦੀਆਂ ਲਗਾ ਮਾਤਰਾ ਪਾ ਕੇ ਬਣੇ ਬਣਾਏ ਅਧਿਕ ਅੱਖਰ ਭਰੇ ਹੋਏ ਹਨ। ਇਸ ਦੀ ਵਰਤੋਂ ਕਰਨ ਨਾਲ, ਮਤਲਬ ਬਣੇ ਬਣਾਏ ਅੱਖਰਾਂ ਜਿਨ੍ਹਾਂ ਨਾਲ ਲਗਾ ਮਾਤਰਾਵਾਂ ਪਹਿਲਾਂ ਤੋਂ ਹੀ ਲੱਗੀਆਂ ਹਨ, ਉਹ ਵਰਤਣ ਨਾਲ ਕੰਪਿਊਟਰ ਤੇ ਸਾਰਾ ਸਹੀ ਦਿਸੇਗਾ। ਇਸ keyboard ਵਿੱਚ ਗੱਗੇ ਪੈਰ ਬਿੰਦੀ ਵੀ ਸਹੀ ਦਿਸਦੀ ਹੈ, ਸਹੀ ਲੱਗੀ ਹੈ, ਜਦ ਕਿ ਇਹ ਮੁਫਤ ਵਾਲੇ ਐਪਸ ਦੇ ਵਿੱਚ ਗੱਗੇ ਪੈਰ ਬਿੰਦੀ ਸਹੀ ਨਹੀਂ ਲੱਗੀ ਅਤੇ ਬਣੇ ਬਣਾਏ ਅਦਿੱਖ ਅੱਖਰ ਜਗ੍ਹਾ ਸੀਮਤ ਹੋਣ ਕਰਕੇ ਸਾਰੇ ਤਰ੍ਹਾਂ ਦੀਆਂ ਲਗਾ ਮਾਤਰਾਵਾਂ ਨਹੀਂ ਲਾਈਆਂ ਗਈਆਂ ਅਦਿੱਖ ਅੱਖਰਾਂ ਨਾਲ, ਮਤਲਬ ਈੜੀ ਨਾਲ ਸਿਹਾਰੀ ਨਹੀਂ ਹੈ, ਜਦ ਕਿ ਇਹ ਦੋ ਡਾਲਰ ਵਾਲਾ ਆਪਸ ਵਿੱਚ ਸਾਰੇ ਤਰ੍ਹਾਂ ਦੀਆਂ ਲਗਾ ਮਾਤਰਾਵਾਂ ਲੱਗੀਆਂ ਹੋਈਆਂ ਹਨ ਅਦਿੱਖ ਅੱਖਰਾਂ ਨਾਲ। ਸੋ ਇਹ ਅਦਿੱਖ ਅੱਖਰ ਮਤਲਬ ਊੜਾ ਐੜਾ ਈੜੀ, ਜਿੱਥੇ ਇਹਨਾਂ ਤਿੰਨਾਂ ਅੱਖਰਾਂ ਨਾਲ ਲਗਾ ਮਾਤਰਾ ਲੱਗਦੀ ਹੈ, ਉੱਥੇ ਹੀ ਇਹ ਲਗਾ ਮਾਤਰਾਵਾਂ ਊੜਾ ਐੜਾ ਈੜੀ ਨਾਲ ਨਹੀਂ ਜੁੜਦੀਆਂ, ਜਿਵੇਂ ਕਿ ਤੁਸੀਂ ਇੱਥੇ ਦੇਖ ਸਕਦੇ ਹੋ। ਸੋ ਇਸ ਕੰਪਿਊਟਰ ਵਾਲੇ Gurmukhi Unicode keyboard, ਜੋ ਕਿ AnmolLipi ਤੇ ਆਧਾਰਿਤ ਹੈ, ਇਹ ਬਣੇ ਬਣਾਏ ਅਦਿੱਖ ਅੱਖਰਾਂ ਸੰਬੰਧੀ ਜਾਣਕਾਰੀ ਦਿੱਤੀ ਗਈ ਹੈ। ਇਹ ਬਣੇ ਬਣਾਏ ਅਦਿੱਖ ਅੱਖਰ ਵੀ ਇਸ ਮੁਫਤ keyboard ਵਿੱਚ ਪਾ ਦੇਣੇ ਚਾਹੀਦੇ ਹਨ।
ਸਾਡੀ ਗੱਲ ਸ਼ੇਰਾਂ ਬਘਿਆੜਾਂ ਵਾਲੀ ਗੱਲ, ਸਾਡੇ ਕੋਲੋਂ ਹੋਣੀ ਨੀ ਕਰਾੜਾਂ ਵਾਲੀ ਗੱਲ। ਮਾੜੀ ਨਹੀਂਓ ਆਖਾਂਗੇ ਤੇ ਮਾੜੀ ਨਹੀਂਓ ਜਰਾਂਗੇ। ਓਏ ਜੱਟਾਂ ਦੇ ਮੁੰਡਿਆਂ ਗੱਲ ਜੱਟਾਂ ਵਾਲੀ ਕਰਾਂਗੇ, ਜੱਟਾਂ ਦੇ ਮੁੰਡਿਆਂ ਗੱਲ ਜੱਟਾਂ ਵਾਲੀ ਕਰਾਂਗੇ।